ਅੰਦਰ ਤੁਸੀਂ ਪਹਿਲਾਂ ਸਟਾਰਟਿੰਗ ਦੇਖ ਸਕਦੇ ਹੋ ਜੀ, ਆਹ ਵੁਡਨ ਚ ਫੋਨ ਆਂਦਾ ਜੀ।
ਠੀਕ ਹੈ।
ਤੇ ਇਹ ਆਪਣੇ ਘਰੇ ਤੁਸੀਂ ਯੂਜ਼ ਵੀ ਕਰ ਸਕਦੇ ਹੋ। ਇਹਨਾਂ ਨਾਲ ਵਾਇਰ ਦਿੱਤੀ ਹੁੰਦੀ ਹੈ, ਪਹਿਲਾਂ ਜਿਹੜੇ ਆਪਣੇ ਲੈਂਡਲਾਈਨ ਨੰਬਰ ਲੱਗਿਆ ਹੁੰਦਾ ਸੀ, ਉਹਨਾਂ ਨਾਲ ਅਟੈਚ ਕਰਕੇ ਤੁਸੀਂ ਆਪ ਯੂਜ਼ ਕਰ ਸਕਦੇ ਹੋ।
ਠੀਕ ਹੈ।
ਇਹਦੇ ਅੰਦਰ ਇੱਕ ਆਹ ਮਾਡਲ ਆਉਂਦਾ ਜੀ, ਇੱਕ ਆਹ ਮਾਡਲ ਹੁੰਦਾ ਜੀ। ਵਿੰਟੇਜ ਕਾਰਾਂ ਦੇ ਇਹ ਲੈਂਪ ਲੱਗੇ ਆਉਂਦੇ ਸੀ। ਇਹਦੇ ਅੰਦਰ ਕੈਰੋਸਿਨ ਪੈ ਜਾਂਦੀ ਹੈ ਜੀ।
ਓਕੇ।
ਤੇ ਆਪਦੀ ਬੱਤੀ ਘੱਟ ਵੱਧ ਕਰਕੇ ਤੁਸੀਂ ਜਗਾ ਸਕਦੇ ਹੋ।
ਇੱਕ ਵਾਰੀ ਆਪਾਂ ਇਹਨੂੰ ਥੱਲੇ ਨੀਚੇ ਦੀਵੇ ਨੂੰ ਖੁੱਲਦਾ ਵੀ ਵਿਖਾ ਦਈਏ ਵੀ ਥੱਲਿਓਂ ਕਿਵੇਂ ਪੈਂਦਾ ਇਹ ਚ ਤੇਲ।
ਇਹ ਆਹ ਚੀਜ਼ ਹੁੰਦੀ ਹੈ ਜੀ। ਇਹਦੇ ਅੰਦਰ ਤੁਸੀਂ ਕੈਰੋਸਿਨ ਪਾ ਕੇ ਤੇ ਆਪਦਾ ਜਗਾ ਸਕਦੇ ਹੋ ਤੇ ਕਿਤੇ ਵੀ ਯੂਜ਼ ਕਰ ਸਕਦੇ ਹੋ, ਘਰੇ ਵੀ ਜਗਾ ਸਕਦੇ ਹੋ ਤੇ ਆਪਦੇ ਕਾਰਾਂ ਤੇ ਵੀ ਲਾ ਸਕਦੇ ਹੋ।
ਇੱਕ ਮੇਰੇ ਹਿਸਾਬ ਨਾਲ ਜਿਵੇਂ ਆਪਾਂ ਨੂੰ ਕੱਲੇ ਦੀਵੇ ਦੀ ਲੋੜ ਪੈਂਦੀ ਆ, ਆਪਾਂ ਨੂੰ ਦੂਜਾ ਬਣਾਉਣ ਦੀ ਲੋੜ ਨਹੀਂ, ਕੱਲੇ ਦੀਵੇ ਦੇ ਤੌਰ ਤੇ ਵੀ ਆਪਾਂ ਇਹਨੂੰ ਵਰਤ ਸਕਾਂਗੇ।
ਹਾਂਜੀ, ਕਿਤੇ ਵੀ ਰੱਖ ਸਕਦੇ ਹੋ ਤੁਸੀਂ ਦੀਵੇ ਤਰਫ। ਤੁਸੀਂ ਐ ਰੋਟੇਟ ਕਰੋਗੇ, ਗਾਂਹ ਹੁੰਦੀ ਜਾਊਗੀ, ਇਹ ਥੱਲੇ ਆਂਦੀ ਜਾਊਗੀ।
ਵਾਹ ਜੀ ਵਾਹ ਮਿੱਤਰੋ, ਬਹੁਤ ਘੈਂਟ ਚੀਜ਼ ਹੈ। ਕੱਲੇ ਦੀਵੇ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ ਤੇ ਲਾਟਨ ਦੇ ਤੌਰ ਤੇ ਵੀ ਯੂਜ਼ ਕਰਦੇ ਹੋ। ਤੇ ਹੋਰ ਵੀਰੇ, ਹੋਰ ਚੀਜ਼ਾਂ ਬਾਰੇ ਵੀ ਦੱਸ।
ਆਹ ਲੈਂਪ ਆਂਦੇ ਆ ਜੀ ਛੋਟੇ।
ਅੱਛਾ।
ਇਹ ਆਪਦੇ ਤੁਸੀਂ ਪੁਰਾਣੀ ਕਾਰਾਂ ਦੇ ਲਾ ਸਕਦੇ ਹੋ ਤੇ ਤੁਸੀਂ ਆਪਦੇ ਘਰੇ ਵੀ ਲਾ ਸਕਦੇ ਹੋ।
ਓਕੇ।
ਤੇ ਇਹ ਤੁਸੀਂ ਲਾ ਕੇ ਤੇ ਆਪਦਾ ਉਵੇਂ ਯੂਜ਼ ਕਰ ਸਕਦੇ ਹੋ, ਉਵੇਂ ਇਹਦੇ ਨਾਲ ਬੱਤੀ ਲੱਗੀ ਹੋਈ ਹੈ, ਤਾਂਹ ਤਾਂਹ ਹੋ ਜੂਗੀ। ਆ ਤਾਂਹ ਕਰ ਸਕਦੇ ਹੋ, ਠਾਂਹ ਕਰ ਸਕਦੇ ਹੋ।
ਇਹ ਵੀ ਪਿਓਰ ਪਿੱਤਲ ਦਾ?
ਪਿਓਰ ਪਿੱਤਲ ਹੁੰਦਾ ਜੀ।
ਵਾਹ ਜੀ ਵਾਹ।
ਇਹ ਜਦੋਂ ਜਗੂਗਾ ਤਾਂ ਇਹ ਪੂਰਾ ਲਾਲ ਹੋ ਜੂਗਾ ਜੀ।
ਅੱਛਾ।
ਤੇ ਇਹ ਵੀ ਉਵੇਂ ਹੈ ਜੀ, ਇਹ ਵੀ ਜਗੂਗਾ ਜਦੋਂ ਪੂਰਾ ਲਾਲ ਹੋਊਗਾ।
ਵਾਹ ਜੀ ਵਾਹ, ਕਿਆ ਬਾਤਾਂ ਬਈ ਮਿੱਤਰੋ। ਵਾਹ, ਬੱਲੇ ਬੱਲੇ ਬੱਲੇ। ਤੁਸੀਂ ਦੇਖ ਸਕਦੇ ਹੋ ਬਈ, ਘਰੇ ਰੱਖਣ ਵਾਸਤੇ ਕੋਈ ਵੀ ਚੀਜ਼ ਹੈ, ਯੂਨੀਕ ਹੈ, ਵੱਖਰੀ ਹੈ, ਸੋਹਣੀ ਚੀਜ਼ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਘਰ ਨੂੰ ਚਾਰ ਚੰਨ ਲਾਉਣ ਵਾਸਤੇ, ਸ਼ਾਨ ਵਧਾਉਣ ਵਾਸਤੇ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ KP jeep ਵਾਲੇ ਤੋਂ ਹੀ ਮਿਲਣਗੀਆਂ।